ਚਾਹ ਨਾਲ ਆਲੂ ਵਾਲਾ ਪਰੌਂਠਾ, ਸਵੇਰ ਦਾ ਨਾਸ਼ਤਾ। ਅੱਜ ਲਿਆ ਜੀ ਆਪਾਂ ਨੇ ਸਾਗ, ਅੱਜ ਬਣਾਵਾਂਗੇ ਆਪਾਂ ਸਾਗ। ਇਹ ਬਣ ਰਹੀਆਂ ਨੇ ਜੀ ਕਚੋਰੀਆਂ। ਲੋ ਜੀ, ਖਾਓ ਬ੍ਰੈਡ ਰੋਲ, ਬਹੁਤ ਜਮੀ ਜਮੀ। ਜਮੇ ਕਰੰਚੀ ਹੈ।
ਆਪਣੇ ਚਿਤ ਪ੍ਰਭ ਆਪ ਬਣਾਏ,
ਆਪਣੀ ਕੀਮਤ ਆਪੇ ਪਾਏ।
ਹਰ ਬਿਨ ਦੂਜਾ ਨਾਹੀ ਕੋਏ।
ਸਰਬ ਨਿਰੰਤਰ ਏਕੋ ਸੋਏ।
ਓਤ ਪੋਤ ਰਵਿਆ ਰੂਪ ਰੰਗ,
ਭਈ ਪਰਗਾਸ ਸਾਧ ਕੈ ਸੰਗ।
ਰਚ ਰਚਨਾ ਆਪਣੀ ਕਲ ਧਾਰੀ।
ਅਨੇਕ ਵਾਰ ਨਾਨਕ ਬਲਿਹਾਰੀ।
ਰਚ ਰਚਨਾ ਆਪਣੀ ਕਲ ਧਾਰੀ।
ਲੋ ਜੀ, ਖਾਓ ਪੇਸਟੀਆਂ, ਪੀਓ ਚਾਹ ਤੇ ਨਾਲ ਹੈ ਪੇਠਾ।